ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਜਗਨਨਾਥਪੁਰੀ। ਪਿਆਰੀ ਸਾਧ ਸੰਗਤ ਜੀਓ, ਅਸਾਮ ਤੋਂ ਵਾਪਸ ਆਉਂਦੇ ਹੋਏ guru nanak dev ji ਹਿੰਦੂ ਧਰਮ ਦੇ ਬਹੁਤ ਵੱਡੇ ਤੀਰਥ ਸਥਾਨ ਜਗਨਨਾਥਪੁਰੀ ਵਿਖੇ ਪਹੁੰਚੇ। ਇੱਥੇ ਪਾਂਡਿਆਂ ਦੁਆਰਾ ਪੱਥਰ ਦੀ ਮੂਰਤੀ ਨੂੰ ਜਗਤ ਦਾ ਮਾਲਕ ਕਹਿ ਕੇ ਥਾਲੀ ਵਿੱਚ ਦੀਵੇ ਜਗਾ ਕੇ ਉਸ ਦੀ ਆਰਤੀ ਕੀਤੀ ਜਾਂਦੀ ਸੀ। ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਵੀ ਜਗਤ ਦੇ ਮਾਲਕ ਦੀ ਆਰਤੀ ਵਿੱਚ ਸ਼ਾਮਲ ਹੋਣ ਲਈ ਕਿਹਾ ਤਾਂ ਗੁਰੂ ਸਾਹਿਬ ਜੀ ਨੇ ਕਰਤੇ ਦੀ ਕੁਦਰਤ ਦੁਆਰਾ ਹੀ ਕਰਤੇ ਦੀ ਹੋ ਰਹੀ ਮਹਾਨ ਆਰਤੀ ਦਾ ਵਰਣਨ ਕਰਦਿਆਂ ਹੋਇਆਂ ਉਹਨਾਂ ਨੂੰ ਸਮਝਾਇਆ ਕਿ ਜਗਨਨਾਥ ਇੱਕ ਵਾਹਿਗੁਰੂ ਹੈ ਜੋ ਰੂਪ ਰੰਗ ਤੋਂ ਨਿਆਰਾ ਹੈ, ਇਸ ਲਈ ਉਸ ਦੀ ਆਰਤੀ ਥਾਲੀ ਵਿੱਚ ਦੀਵੇ ਜਗਾ ਕੇ, ਹੀਰੇ ਮੋਤੀ ਸਜਾ ਕੇ ਤੇ ਧੂਫਾਂ ਧੁਖਾ ਕੇ ਨਹੀਂ ਉਤਾਰੀ ਜਾ ਸਕਦੀ, ਬਲਕਿ ਕਰਤੇ ਦੀ ਕੁਦਰਤ ਆਪਣੇ ਆਪ ਹੀ ਉਸ ਦੀ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹ ਵੀ ਸਮਝਾਇਆ ਕਿ ਪ੍ਰਭੂ ਦੇ ਹੁਕਮ ਨੂੰ ਸਮਝਣਾ ਅਤੇ ਨਾਮ ਸਿਮਰਨ ਕਰਨਾ ਹੀ ਉਸ ਦੀ ਸੱਚੀ ਆਰਤੀ ਹੈ। ਗੁਰੂ ਸਾਹਿਬ ਜੀ ਨੇ ਇੱਥੇ ਪਰਮਾਤਮਾ ਦੀ ਸੱਚੀ ਆਰਤੀ ਦੇ ਸੰਬੰਧ ਦੇ ਵਿੱਚ ਧਨਾਸਰੀ ਰਾਗ ਦੇ ਵਿੱਚ ਸ਼ਬਦ ਉਚਾਰਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਸ ਦਾ ਭਾਵ ਹੈ ਕਿ ਸਾਰਾ ਆਕਾਸ਼ ਮਾਨੋ ਥਾਲ ਹੈ, ਸੂਰਜ ਤੇ ਚੰਦਰਮਾ ਉਸ ਵਿੱਚ ਦੋ ਦੀਵੇ ਜਗ ਰਹੇ ਹਨ ਤੇ ਸਾਰਾ ਤਾਰਾ ਮੰਡਲ ਮਾਨੋ ਥਾਲੀ ਵਿੱਚ ਪਏ ਹੋਏ ਕੀਮਤੀ ਮੋਤੀ ਹਨ। ਸਾਰੀ ਧਰਤੀ ਉੱਤੇ ਖਿੜੇ ਹੋਏ ਕਈ ਤਰ੍ਹਾਂ ਦੇ ਫੁੱਲਾਂ ਦੇ ਵਿੱਚੋਂ ਆਉਣ ਵਾਲੀ ਸੁਗੰਧੀ ਮਾਨੋ ਧੂਪ ਧੁਖ ਰਹੀ ਹੈ ਤੇ ਹਵਾ ਚੌਰ ਕਰ ਰਹੀ ਹੈ ਅਤੇ ਸਾਰੀ ਬਨਸਪਤੀ ਵਿੱਚ ਖਿੜੇ ਹੋਏ ਫੁੱਲ ਮਾਨੋ ਫੁੱਲਾਂ ਦੀ ਵਰਖਾ ਹੋ ਰਹੀ ਹੈ। ਇਸੇ ਤਰ੍ਹਾਂ ਕਰਤੇ ਦੀ ਕੁਦਰਤ ਹੀ ਉਸ ਦੀ ਇਹ ਅਚਰਜ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹਨਾਂ ਬਚਨਾਂ ਦਾ ਪੰਡਤਾਂ ਤੇ ਹੋਰ ਲੋਕਾਈ ਉੱਤੇ ਬੜਾ ਅਸਰ ਹੋਇਆ ਤੇ ਉਹ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਜਗਨਨਾਥਪੁਰੀ। ਪਿਆਰੀ ਸਾਧ ਸੰਗਤ ਜੀਓ, ਅਸਾਮ ਤੋਂ ਵਾਪਸ ਆਉਂਦੇ ਹੋਏ guru nanak dev ji ਹਿੰਦੂ ਧਰਮ ਦੇ ਬਹੁਤ ਵੱਡੇ ਤੀਰਥ ਸਥਾਨ ਜਗਨਨਾਥਪੁਰੀ ਵਿਖੇ ਪਹੁੰਚੇ। ਇੱਥੇ ਪਾਂਡਿਆਂ ਦੁਆਰਾ ਪੱਥਰ ਦੀ ਮੂਰਤੀ ਨੂੰ ਜਗਤ ਦਾ ਮਾਲਕ ਕਹਿ ਕੇ ਥਾਲੀ ਵਿੱਚ ਦੀਵੇ ਜਗਾ ਕੇ ਉਸ ਦੀ ਆਰਤੀ ਕੀਤੀ ਜਾਂਦੀ ਸੀ। ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਵੀ ਜਗਤ ਦੇ ਮਾਲਕ ਦੀ ਆਰਤੀ ਵਿੱਚ ਸ਼ਾਮਲ ਹੋਣ ਲਈ ਕਿਹਾ ਤਾਂ ਗੁਰੂ ਸਾਹਿਬ ਜੀ ਨੇ ਕਰਤੇ ਦੀ ਕੁਦਰਤ ਦੁਆਰਾ ਹੀ ਕਰਤੇ ਦੀ ਹੋ ਰਹੀ ਮਹਾਨ ਆਰਤੀ ਦਾ ਵਰਣਨ ਕਰਦਿਆਂ ਹੋਇਆਂ ਉਹਨਾਂ ਨੂੰ ਸਮਝਾਇਆ ਕਿ ਜਗਨਨਾਥ ਇੱਕ ਵਾਹਿਗੁਰੂ ਹੈ ਜੋ ਰੂਪ ਰੰਗ ਤੋਂ ਨਿਆਰਾ ਹੈ, ਇਸ ਲਈ ਉਸ ਦੀ ਆਰਤੀ ਥਾਲੀ ਵਿੱਚ ਦੀਵੇ ਜਗਾ ਕੇ, ਹੀਰੇ ਮੋਤੀ ਸਜਾ ਕੇ ਤੇ ਧੂਫਾਂ ਧੁਖਾ ਕੇ ਨਹੀਂ ਉਤਾਰੀ ਜਾ ਸਕਦੀ, ਬਲਕਿ ਕਰਤੇ ਦੀ ਕੁਦਰਤ ਆਪਣੇ ਆਪ ਹੀ ਉਸ ਦੀ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹ ਵੀ ਸਮਝਾਇਆ ਕਿ ਪ੍ਰਭੂ ਦੇ ਹੁਕਮ ਨੂੰ ਸਮਝਣਾ ਅਤੇ ਨਾਮ ਸਿਮਰਨ ਕਰਨਾ ਹੀ ਉਸ ਦੀ ਸੱਚੀ ਆਰਤੀ ਹੈ। ਗੁਰੂ ਸਾਹਿਬ ਜੀ ਨੇ ਇੱਥੇ ਪਰਮਾਤਮਾ ਦੀ ਸੱਚੀ ਆਰਤੀ ਦੇ ਸੰਬੰਧ ਦੇ ਵਿੱਚ ਧਨਾਸਰੀ ਰਾਗ ਦੇ ਵਿੱਚ ਸ਼ਬਦ ਉਚਾਰਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਸ ਦਾ ਭਾਵ ਹੈ ਕਿ ਸਾਰਾ ਆਕਾਸ਼ ਮਾਨੋ ਥਾਲ ਹੈ, ਸੂਰਜ ਤੇ ਚੰਦਰਮਾ ਉਸ ਵਿੱਚ ਦੋ ਦੀਵੇ ਜਗ ਰਹੇ ਹਨ ਤੇ ਸਾਰਾ ਤਾਰਾ ਮੰਡਲ ਮਾਨੋ ਥਾਲੀ ਵਿੱਚ ਪਏ ਹੋਏ ਕੀਮਤੀ ਮੋਤੀ ਹਨ। ਸਾਰੀ ਧਰਤੀ ਉੱਤੇ ਖਿੜੇ ਹੋਏ ਕਈ ਤਰ੍ਹਾਂ ਦੇ ਫੁੱਲਾਂ ਦੇ ਵਿੱਚੋਂ ਆਉਣ ਵਾਲੀ ਸੁਗੰਧੀ ਮਾਨੋ ਧੂਪ ਧੁਖ ਰਹੀ ਹੈ ਤੇ ਹਵਾ ਚੌਰ ਕਰ ਰਹੀ ਹੈ ਅਤੇ ਸਾਰੀ ਬਨਸਪਤੀ ਵਿੱਚ ਖਿੜੇ ਹੋਏ ਫੁੱਲ ਮਾਨੋ ਫੁੱਲਾਂ ਦੀ ਵਰਖਾ ਹੋ ਰਹੀ ਹੈ। ਇਸੇ ਤਰ੍ਹਾਂ ਕਰਤੇ ਦੀ ਕੁਦਰਤ ਹੀ ਉਸ ਦੀ ਇਹ ਅਚਰਜ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹਨਾਂ ਬਚਨਾਂ ਦਾ ਪੰਡਤਾਂ ਤੇ ਹੋਰ ਲੋਕਾਈ ਉੱਤੇ ਬੜਾ ਅਸਰ ਹੋਇਆ ਤੇ ਉਹ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਜਗਨਨਾਥ ਪੁਰੀ। ਪਿਆਰੀ ਸਾਧ ਸੰਗਤ ਜੀਓ, ਅਸਾਮ ਤੋਂ ਵਾਪਸ ਆਉਂਦੇ ਹੋਏ guru nanak dev ji ਹਿੰਦੂ ਧਰਮ ਦੇ ਬਹੁਤ ਵੱਡੇ ਤੀਰਥ ਸਥਾਨ ਜਗਨਨਾਥ ਪੁਰੀ ਵਿਖੇ ਪਹੁੰਚੇ। ਇੱਥੇ ਪਾਂਡਿਆਂ ਦੁਆਰਾ ਪੱਥਰ ਦੀ ਮੂਰਤੀ ਨੂੰ ਜਗਤ ਦਾ ਮਾਲਕ ਕਹਿ ਕੇ ਥਾਲੀ ਵਿੱਚ ਦੀਵੇ ਜਗਾ ਕੇ ਉਸ ਦੀ ਆਰਤੀ ਕੀਤੀ ਜਾਂਦੀ ਸੀ। ਜਦੋਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਵੀ ਜਗਤ ਦੇ ਮਾਲਕ ਦੀ ਆਰਤੀ ਵਿੱਚ ਸ਼ਾਮਲ ਹੋਣ ਲਈ ਕਿਹਾ ਤਾਂ ਗੁਰੂ ਸਾਹਿਬ ਜੀ ਨੇ ਕਰਤੇ ਦੀ ਕੁਦਰਤ ਦੁਆਰਾ ਹੀ ਕਰਤੇ ਦੀ ਹੋ ਰਹੀ ਮਹਾਨ ਆਰਤੀ ਦਾ ਵਰਣਨ ਕਰਦਿਆਂ ਹੋਇਆਂ ਉਹਨਾਂ ਨੂੰ ਸਮਝਾਇਆ ਕਿ ਜਗਨਨਾਥ ਇੱਕ ਵਾਹਿਗੁਰੂ ਹੈ ਜੋ ਰੂਪ ਰੰਗ ਤੋਂ ਨਿਆਰਾ ਹੈ, ਇਸ ਲਈ ਉਸ ਦੀ ਆਰਤੀ ਥਾਲੀ ਵਿੱਚ ਦੀਵੇ ਜਗਾ ਕੇ, ਹੀਰੇ ਮੋਤੀ ਸਜਾ ਕੇ ਤੇ ਧੂਫਾਂ ਧੁਖਾ ਕੇ ਨਹੀਂ ਉਤਾਰੀ ਜਾ ਸਕਦੀ, ਬਲਕਿ ਕਰਤੇ ਦੀ ਕੁਦਰਤ ਆਪਣੇ ਆਪ ਹੀ ਉਸ ਦੀ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹ ਵੀ ਸਮਝਾਇਆ ਕਿ ਪ੍ਰਭੂ ਦੇ ਹੁਕਮ ਨੂੰ ਸਮਝਣਾ ਅਤੇ ਨਾਮ ਸਿਮਰਨ ਕਰਨਾ ਹੀ ਉਸ ਦੀ ਸੱਚੀ ਆਰਤੀ ਹੈ। ਗੁਰੂ ਸਾਹਿਬ ਜੀ ਨੇ ਇੱਥੇ ਪਰਮਾਤਮਾ ਦੀ ਸੱਚੀ ਆਰਤੀ ਦੇ ਸੰਬੰਧ ਦੇ ਵਿੱਚ ਧਨਾਸਰੀ ਰਾਗ ਦੇ ਵਿੱਚ ਸ਼ਬਦ ਉਚਾਰਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਸ ਦਾ ਭਾਵ ਹੈ ਕਿ ਸਾਰਾ ਆਕਾਸ਼ ਮਾਨੋ ਥਾਲ ਹੈ, ਸੂਰਜ ਤੇ ਚੰਦਰਮਾ ਉਸ ਵਿੱਚ ਦੋ ਦੀਵੇ ਜਗ ਰਹੇ ਹਨ ਤੇ ਸਾਰਾ ਤਾਰਾ ਮੰਡਲ ਮਾਨੋ ਥਾਲੀ ਵਿੱਚ ਪਏ ਹੋਏ ਕੀਮਤੀ ਮੋਤੀ ਹਨ। ਸਾਰੀ ਧਰਤੀ ਉੱਤੇ ਖਿੜੇ ਹੋਏ ਕਈ ਤਰ੍ਹਾਂ ਦੇ ਫੁੱਲਾਂ ਦੇ ਵਿੱਚੋਂ ਆਉਣ ਵਾਲੀ ਸੁਗੰਧੀ ਮਾਨੋ ਧੂਪ ਧੁਖ ਰਹੀ ਹੈ ਤੇ ਹਵਾ ਚੌਰ ਕਰ ਰਹੀ ਹੈ ਅਤੇ ਸਾਰੀ ਬਨਸਪਤੀ ਵਿੱਚ ਖਿੜੇ ਹੋਏ ਫੁੱਲ ਮਾਨੋ ਫੁੱਲਾਂ ਦੀ ਵਰਖਾ ਹੋ ਰਹੀ ਹੈ। ਇਸੇ ਤਰ੍ਹਾਂ ਕਰਤੇ ਦੀ ਕੁਦਰਤ ਹੀ ਉਸ ਦੀ ਇਹ ਅਚਰਜ ਆਰਤੀ ਕਰ ਰਹੀ ਹੈ। ਗੁਰੂ ਸਾਹਿਬ ਜੀ ਨੇ ਇਹਨਾਂ ਬਚਨਾਂ ਦਾ ਪੰਡਤਾਂ ਤੇ ਹੋਰ ਲੋਕਾਈ ਉੱਤੇ ਬੜਾ ਅਸਰ ਹੋਇਆ ਤੇ ਉਹ ਗੁਰੂ ਸਾਹਿਬ ਜੀ ਦੇ ਸ਼ਰਧਾਲੂ ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।